ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦਿੰਨੇ ਆ ਕਿ ਅਮਰੂਦਾਂ ਦੇ ਬਾਗ ਦੇ ਵਿੱਚ ਸਰਦੀ ਰੁੱਤ ਦੇ ਵਿੱਚ ਕੀ ਚੀਜ਼ ਦੀ ਬਿਜਾਈ ਕੀਤੀ ਜਾਵੇ, ਕਿਵੇਂ ਬਿਜਾਈ ਕੀਤੀ ਜਾਵੇ, ਬਿਜਾਈ ਕਰਨੀ ਕਿਵੇਂ ਠੀਕ ਰਹਿੰਦੀ ਹੈ, ਤਾਂ ਕਿ ਆਪਣਾ ਬੂਟਾ ਵੀ ਤੰਦਰੁਸਤ ਰਹੇ, ਬੂਟੇ ਤੇ ਵੀ ਕੋਈ ਮਾੜਾ ਅਸਰ ਨਾ ਪਵੇ ਤੇ ਵਿੱਚੋਂ ਵੀ ਆਪਣਾ ਥੋੜਾ ਬਹੁਤਾ ਖਰਚੇ ਪੱਤੇ ਜਿੰਨਾ ਮਤਲਬ ਇਨਕਮ ਹੋ ਜਾਵੇ। ਦੇਖੋ ਜੀ, ਇਹ ਆਪਣਾ ਅਮਰੂਦ ਦਾ ਬੂਟਾ, ਇਹ ਲਗਭਗ 2 ਸਾਲਾਂ ਦੇ ਤੇ ਲਗਭਗ ਇਸ ਦੀ ਉਮਰ ਆ। ਇਹ ਆਪਣਾ ਬੂਟਾ ਜਿਹੜਾ ਮਲਚਿੰਗ ਕਰਕੇ, ਆ ਦੇਖੋ ਜੀ, ਮਲਚਿੰਗ ਕਰਕੇ ਆਪਾਂ ਨੇ 8 ਬਾਈ 14 ਦੇ ਉੱਪਰ ਲਾਇਆ ਹੋਇਆ ਜੀ। ਬੂਟੇ ਤੋਂ ਬੂਟੇ ਦਾ ਜਿਹੜਾ ਫਾਸਲਾ 8 ਫੁੱਟ ਆ, ਬਹੁਤ ਜ਼ਿਆਦਾ ਫਰੂਟ ਲੱਗਿਆ ਹੋਇਆ ਸੀਗਾ। ਬੂਟੇ ਤੋਂ ਬੂਟੇ ਦਾ ਫਾਸਲਾ 8 ਫੁੱਟ ਆ, ਲਾਈਨ ਤੋਂ ਲਾਈਨ ਦਾ ਫਾਸਲਾ 14 ਫੁੱਟ ਆ ਜੀ। ਦੇਖੋ ਜੀ, ਬਹੁਤ ਜ਼ਿਆਦਾ ਫਰੂਟ ਲੱਗਿਆ ਹੋਇਆ ਸੀ। ਹੁਣ ਫਰੂਟ ਆਪਾਂ ਬਾਜ਼ਾਰ ਦੇ ਵਿੱਚ ਵੇਚ ਲਿਆ ਲਗਭਗ, ਹੁਣ 5-7% ਹੀ ਰਹਿ ਗਿਆ। ਦੇਖੋ ਕੀ ਆ, ਆਪਾਂ ਇਹਦੇ ਵਿੱਚ ਤੁਹਾਨੂੰ ਦੱਸਣਾ ਕੀ ਚਾਹੁੰਦੇ ਆ ਵੀ ਇਹਦੇ ਵਿੱਚ ਬਾਗ ਦੇ ਵਿੱਚ ਖੇਤੀ ਕਿਸ ਚੀਜ਼ ਦੀ ਕੀਤੀ ਜਾਵੇ ਜਿਹੜੀ ਬੂਟੇ ਨੂੰ ਵੀ ਕੋਈ ਨੁਕਸਾਨ ਨਾ ਕਰੇ ਤੇ ਬੂਟਾ ਵੀ ਚੰਗੀ ਗਰੋਥ ਕਰੇ ਤੇ ਆਪਣਾ ਖਰਚਾ ਪਾਣੀ ਵੀ ਨਿਕਲ ਜਾਵੇ। ਦੇਖੋ ਜੀ, ਅਸੀਂ ਨੇ ਕੀ ਕੀਤਾ, ਇਹਦੇ ਵਿੱਚ ਇੱਕ ਇਸ ਟਾਈਪ ਦਾ ਟਰੈਕਟਰ ਨਾਲ ਬੈੱਡ ਬਣਾਇਆ। ਇਸ ਦੀ ਚੰਗੀ ਤਰ੍ਹਾਂ ਵਾਹੀ ਕੀਤੀ, ਡੂੰਘੀ ਵਾਹੀ ਕਰਕੇ ਡੀਏਪੀ, ਪੋਟਾਸ, ਮੈਕੋਰਾਜਾ ਇਹਦੇ ਵਿੱਚ ਪਾਇਆ ਜੀ। ਪਾਉਣ ਤੋਂ ਬਾਅਦ ਇਹ ਬੈੱਡ ਬਣਾਤੇ ਜੀ। ਦੇਖੋ ਜੀ, ਬੈੱਡ ਬਣਾਉਣ ਤੋਂ ਬਾਅਦ ਆਪਾਂ ਨੇ ਕੋਈ ਸੋਚਦਾ ਇਹਦੇ ਵਿੱਚ ਆਪਾਂ ਕੀ ਲਾ ਦਈਏ, ਕੀ ਲਾ ਦਈਏ। ਆਪਾਂ ਨੇ ਸੋਚਿਆ ਵੀ ਇਹਦੇ ਵਿੱਚ ਸਭ ਤੋਂ ਵਧੀਆ ਆਲੂ ਦੀ ਫਸਲ ਹੋ ਸਕਦੀ ਹੈ, ਕਿਉਂਕਿ ਆਲੂ ਤੁਹਾਨੂੰ ਪਤਾ ਹੀ ਹੈ ਵੀ ਫੁੱਟ 1.5 ਫੁੱਟ ਤੋਂ ਵੱਡਾ ਬੂਟਾ ਨਹੀਂ ਹੁੰਦਾ। ਬਾਕੀ ਅਮਰੂਦ ਵਗੈਰਾ ਤੋੜਦੇ ਆ ਤਾਂ ਕੋਈ ਡਿੱਕਾ ਨਹੀਂ ਹੁੰਦਾ, ਮਾੜਾ ਮੋਟਾ ਉੱਪਰ ਪੈਰ ਟਿਕ ਜੇ। ਇਸ ਕਰਕੇ ਆਪਾਂ ਇਹਦੇ ਵਿੱਚ ਆਲੂ ਦੀ ਫਸਲ ਕੀਤੀ ਆ। ਦੇਖੋ ਜੀ, ਇਹ ਲਗਭਗ 20-25 ਦਿਨਾਂ ਦੀ ਆਲੂ ਦੀ ਫਸਲ ਹੈ ਜੀ ਇਹਦੇ ਵਿੱਚ। ਦੇਖੋ ਜੀ, ਕਿੰਨੀ ਵਧੀਆ ਜਰਮੀਨੇਸ਼ਨ ਹੋਈ ਆ। ਕੀ ਕੀਤਾ, ਜਦੋਂ ਆਪਾਂ ਬੈੱਡ ਪਾਤਾ ਸਾਰੀਆਂ ਖਾਦਾਂ ਪਾ ਕੇ, ਫਿਰ ਆਪਾਂ ਮਤਲਬ ਇਹਦੇ ਵਿੱਚ ਤੁਸੀਂ ਮੰਨੋ 6 ਕਿ 8 ਇੰਚ ਦੇ ਫਾਸਲੇ ਨਾਲ ਆਪਾਂ ਆਲੂ ਤੋਂ ਆਲੂ ਦਾ ਬੀਜ ਲਾਇਆ। ਦੇਖੋ ਜੀ, ਇਹ ਬੈੱਡ ਦੇ ਉੱਪਰ ਆਪਾਂ ਦੋ ਲਾਈਨਾਂ ਲਾਈਆਂ ਨੇ ਜੀ।
ਦੇਖੋ, ਕਿਉਂਕਿ ਆਲੂ ਨਾਲ ਜ਼ਮੀਨ ਵਧੀਆ ਬਣਦੀ ਹੈ। ਬਾਕੀ ਇਹ ਜਿਵੇਂ ਵਿੱਚ ਵਿੱਚ ਲੋਕ ਸਰ੍ਹੋਂ ਬੀਜਦੇ ਨੇ ਜਾਂ ਹੋਰ ਬੀਜਦੇ ਨੇ, ਉਹ ਵੱਡੀ ਹੁੰਦੀ ਆ, ਫਿਰ ਸਰਦੀ ਰੁੱਤ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਫਲ ਲੱਗਦਾ, ਉਹ ਤੋੜਨ ਦੀ ਵੀ ਦਿੱਕਤ ਆਉਂਦੀ ਆ। ਜਿਵੇਂ ਹੁਣ ਆਲੂ ਨੇ, ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ। ਦੇਖੋ ਜੀ, ਖਾਲ ਬਣੇ ਹੋਏ ਨੇ ਤੇ ਇਹਦੇ ਵਿੱਚ ਆਪਾਂ 14 ਫੁੱਟ ਦੇ ਵਿੱਚ ਇੱਕੇ ਲਾਈਨ, ਇੱਕੇ ਬੈੱਡ ਬਣੂਗਾ ਜੀ। ਦੋ ਫਿਰ ਸਹੀ ਤਰੀਕੇ ਨਾਲ ਨਹੀਂ ਬਣਦੇ, ਉਹਦੇ ਨਾਲ ਬੂਟੇ ਦੀਆਂ ਜੜੀਆਂ ਨੇ ਜਿਹੜੀਆਂ, ਉਹ ਡੈਮੇਜ ਹੋ ਜਾਂਦੀਆਂ ਨੇ। ਇਸ ਲਈ ਆਪਾਂ ਨੇ ਇਹ ਤਾਂ ਫਾਲਤੂ ਜਗ੍ਹਾ ਕਰਕੇ ਇਹਦੇ ਵਿੱਚ ਆਲੂ ਦੀ ਖੇਤੀ ਕੀਤੀ ਹੈ। ਊਂ ਤਾਂ ਆਪਣੀ ਅਮਰੂਦ ਦੀ ਫਸਲ ਹੈਗੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਅਮਰੂਦ ਆ, ਆਪਾਂ ਅਮਰੂਦ ਨੂੰ ਇਹ ਬਚਾ ਕੇ ਰੱਖਣਾ। ਦੇਖੋ ਜੀ, ਆਲੂ ਬੀਜ ਕੇ ਜਰਮੀਨੇਸ਼ਨ ਜਦੋਂ ਥੋੜ੍ਹੀ ਥੋੜ੍ਹੀ ਹੋ ਗਈ ਜੀ, ਫਿਰ ਉਹ ਜਿਵੇਂ ਆਲੂ ਵਾਲੇ ਵੀਰ ਛਿੜਕਦੇ ਨੇ, ਆਪਾਂ ਮੈਟਰਿਸ ਤੇ ਪੈਰਾਕੋਟ ਦੋਨੇ ਮਿਕਸ ਕਰਕੇ ਛਿੜਕ ਤੇ, ਤਾਂ ਕਿ ਸਾਰੇ ਨਦੀਨ ਮਰ ਜਾਣ। ਨਦੀਨ ਬਹੁਤ ਹੁੰਦੇ ਨੇ ਜੀ ਇੱਥੇ, ਕਿਉਂਕਿ ਖਾਲੀ ਰਹਿੰਦਾ ਵਾਹਣ ਕਰਕੇ ਆਪਾਂ ਨੇ ਨਦੀਨਾਂ ਨੂੰ ਸਭ ਨੂੰ ਕੰਟਰੋਲ ਕੀਤਾ ਤੇ ਆਪਣੀ ਆਲੂ ਦੀ ਵੀ ਜਰਮੀਨੇਸ਼ਨ ਬਹੁਤ ਵਧੀਆ ਹੋਈ ਹੈ ਜੀ। ਆਲੂ ਤੋਂ ਚੰਗਾ ਝਾੜ ਮਿਲਦਾ ਜੀ ਇਸ ਤਰੀਕੇ ਨਾਲ, ਕਿਉਂਕਿ ਬੈੱਡ ਪੋਲਾ ਹੁੰਦਾ, ਪੋਲੇ ਦੇ ਵਿੱਚ ਹੀ ਆਲੂ ਨੇ ਬਣਨਾ ਜੀ। ਇਸ ਤਰ੍ਹਾਂ ਆਪਾਂ ਮੂਲੀਆਂ ਵੀ ਲਾ ਸਕਦੇ ਹਾਂ ਜੀ, ਹੋਰ ਵੀ ਕਾਫੀ ਚੀਜ਼ਾਂ ਨੇ, ਪਾਲਕ ਵਗੈਰਾ ਦੀ ਖੇਤੀ ਵੀ ਕਰ ਸਕਦੇ ਹਾਂ, ਧਨੀਏ ਦੀ ਵੀ ਕਰ ਸਕਦੇ ਹਾਂ। ਜਾਣੀ ਆਪਾਂ ਉਹ ਖੇਤੀ ਕਰੀਏ, ਇਸ ਦੇ ਵਿੱਚ ਗਾਜਰ ਦੀ ਵੀ ਕਰ ਸਕਦੇ ਹਾਂ, ਜਿਹੜੀ ਬੂਟਾ ਛੋਟਾ ਹੋਵੇ, ਜਿਵੇਂ ਸਰ੍ਹੋਂ ਦੀ ਕਰਦੇ ਹਾਂ ਜਾਂ ਕਣਕ ਦੀ ਕਰਦੇ ਹਾਂ, ਉਹ ਥੋੜ੍ਹੀਆਂ, ਇੱਕ ਤਾਂ ਇਹ ਹੈਗਾ ਉਹ ਜਗ੍ਹਾ ਜ਼ਿਆਦਾ ਰੋਕਦੀਆਂ ਨੇ, ਫਿਰ ਆਪਾਂ ਨੂੰ ਅਮਰੂਦ ਤੋੜਨ ਵੇਲੇ ਦਿੱਕਤ ਆਉਂਦੀ ਆ। ਇੱਕ ਜਿਹੜਾ ਵੱਡਾ ਬੂਟਾ ਹੁੰਦਾ, ਉਹ ਬੂਟੇ ਤੇ ਮਾਰ ਕਰਦੇ ਹੀ ਆ ਜੀ ਹਮੇਸ਼ਾ। ਦੇਖੋ ਜੀ, ਦੇਖੋ ਜੀ, ਤੁਹਾਨੂੰ ਕਿਵੇਂ ਲੱਗੀ ਇਹ ਕਮੈਂਟਾਂ ਦੇ ਵਿੱਚ ਦੱਸੋ ਜੀ। ਅਮਰੂਦ ਦੇ ਉੱਤੇ ਹਜੇ ਵੀ ਫਲ ਹੈਗਾ ਜੀ, ਵਧੀਆ। ਬਾਕੀ ਆਪਾਂ ਕੱਲ੍ਹ ਹੀ ਤੜਾਈ ਕਰੀ ਆ ਲਾਸਟ, ਹੁਣ ਤਾਂ ਮੈਨੂੰ ਲੱਗਦਾ ਵੀ ਥੋੜ੍ਹੀ ਬਹੁਤੀ ਉਹ ਤੜਾਈ ਹੋਊਗੀ, ਕੋਈ ਜ਼ਿਆਦਾ ਅਮਰੂਦ ਨਹੀਂ ਰਹੇ ਜੀ।
ਕਾਫੀ ਚੀਜ਼ਾਂ ਨੇ ਜੀ ਆਪਾਂ ਜਿਹੜੀਆਂ ਆਪਣੇ ਦਿਮਾਗ ਨਾਲ ਹੀ ਸੋਚ ਕੇ ਆਪਾਂ ਇਸ ਦੇ ਵਿੱਚ ਲਾ ਸਕਦੇ ਹਾਂ। ਇਹਦੇ ਵਿੱਚ ਆਪਾਂ ਗੇਂਦੇ ਦੀ ਮੰਨ ਲਓ ਵੀ ਫੁੱਲਾਂ ਦੀ ਖੇਤੀ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਕਈ ਵੀਰਾਂ ਨੂੰ ਦਿੱਕਤ ਆਉਂਦੀ ਹੈ ਵੀ ਆਪਾਂ ਕੀ ਲਾਈਏ, ਐਵੇਂ ਸੋਚਦੇ ਰਹਿੰਦੇ ਨੇ, ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਬਾਗ ਦੇ ਵਿੱਚ ਲੱਗ ਜਾਂਦੀਆਂ ਨੇ। ਦੇਖੋ ਜੀ ਆਲੂ ਕਿੰਨਾ ਸੋਹਣਾ ਲੱਗ ਰਿਹਾ, ਦੇਖੋ।